ਅੱਜ ਸਮਾਣਾ ਸ਼ਹਿਰ 'ਚ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸ਼ਹਿਰ ਦੇ ਮਹਾਕਲੇਸ਼ਵਰ ਮੰਦਿਰ ਤੇ ਪੰਚਮੁਖੀ ਮੰਦਰਾਂ ਨੂੰ ਖੂਬਸੂਰਤੀ ਨਾਲ ਸਜਾਇਆ ਗਿਆ ਹੈ। ਸ਼ਿਵਰਾਤਰੀ ਦੇ ਮੌਕੇ ਤੇ ਅੱਜ ਸਵੇਰ ਤੋਂ ਹੀ ਸ਼ਹਿਰ ਦੇ ਮੰਦਰਾਂ 'ਚ ਸ਼ਿਵ ਭਗਤਾਂ ਦੀ ਭੀੜ ਲੱਗੀ ਹੋਈ ਹੈ। ਲਗਭਗ ਸ਼ਹਿਰ ਦੀਆਂ ਸਾਰੀਆਂ ਮੰਦਰ ਪ੍ਰਬੰਧਕ ਕਮੇਟੀਆਂ ਵੱਲੋਂ ਅੱਜ ਸ਼ਿਵਰਾਤਰੀ ਨੂੰ ਲੈ ਕੇ ਮੰਦਰਾਂ ਵਿੱਚ ਸ਼ਰਧਾਲੂਆਂ ਦੀ ਸਹੂਲਤ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਸ਼ਿਵਾਲਿਆਂ 'ਚ ਜਲ ਅਭਿਸ਼ੇਕ ਕਰਨ ਲਈ ਸ਼ਰਧਾਲੂਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਮੰਦਰਾਂ ਵਿੱਚ ਦੁੱਧ, ਫਲ ਅਤੇ ਪਕੌੜਿਆਂ ਦਾ ਪ੍ਰਸ਼ਾਦ ਵੰਡਿਆ ਜਾ ਰਿਹਾ ਹੈ। ਅੱਜ ਸ਼ਿਵਰਾਤਰੀ ਨੂੰ ਲੈ ਕੇ ਭਗਵਾਨ ਸ਼ਿਵ ਸ਼ੰਕਰ ਦੇ ਭਗਤਾਂ 'ਚ ਭਾਰੀ ਉਤਸ਼ਾਹ ਹੈ। ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਵੱਲੋਂ ਪੰਚਮੁਖੀ ਮੰਦਿਰ ਵਿੱਚ ਸ਼ਿਵ ਲਿੰਗ ਤੇ ਜਲ ਚੜਾ ਕੇ ਸ਼ਿਵ ਦਾ ਆਸ਼ੀਰਵਾਦ ਲਿਆ ਗਿਆ। ਉਹਨਾਂ ਨੇ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਦਿੱਤੀ ਕਿ ਤੇ ਕਿਹਾ ਕਿ ਇਸ ਸ਼ਿਵਰਾਤਰੀ ਨੂੰ ਸ਼ਿਵਜੀ ਮਹਾਰਾਜ ਦੇ ਪ੍ਰਗਟ ਹੋ ਕੇ ਸ਼ਰਧਾਲੂਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਸ ਮੌਕੇ ਤੇ ਭਗਤ ਫਲ, ਫੁੱਲ, ਬੇਲ ਪੱਤਰ, ਧਤੂਰਾ ਸ਼ਿਵਲਿੰਗ ਤੇ ਚੜਾਉਂਦੇ ਹਨ ਤੇ ਸ਼ਿਵ ਤੇ ਮਾਤਾ ਪਾਰਵਤੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਇਸ ਮੌਕੇ ਤੇ ਵੱਖ-ਵੱਖ ਮੰਦਰਾਂ ਵਿੱਚ ਲੰਗਰ ਵੀ ਲਾਏ ਗਏ ਤੇ ਇਸ ਮੌਕੇ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਪਹੁੰਚੇ ਕਾਵੜੀਆਂ ਤੇ ਸਮਾਣਾ ਸ਼ਹਿਰ ਪਹੁੰਚਣ ਤੇ ਫੁੱਲਾਂ ਦੇ ਨਾਲ ਸ਼ਾਨਦਾਰ ਸਵਾਗਤ ਕੀਤਾ ਗਿਆ। ਅੱਜ ਕੈ ਕਾਵੜੀਏ ਪੰਚਮੁਖੀ ਮੰਦਿਰ ਵਿੱਚ ਜਲ ਗੰਗਾ ਜਲ ਚੜਾ ਕੇ ਆਪਣੀ ਯਾਤਰਾ ਸੰਪੂਰਨ ਕਰਨਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
काजल आ, काजल काजल।
ਕਾਜਲ, ਅੱਜ ਸ਼ਿਵਰਾਤਰੀ, ਕੀ ਕਹਿਣਾ ਚਾਹੁੰਦੇ ਹੋ ਅੱਜ?
आज आप सभी लोगों को शिवरात्रि की बहुत बहुत शुभकामनाएं। लोगों की सभी मनोकामनाएं पूरी करेंगे शिव जी जी।
ਕਿੰਨਾ ਕੁ ਰਸ਼ ਮੰਦਰ ਚ ਅੱਜ?
बहुत रश है जी।
ਕੇਸ਼ਵ ਢਿੰਗੜਾ ਜੀ।
ਕੇਸ਼ਵ ਢਿੰਗੜਾ ਜੀ, ਅੱਜ ਸ਼ਿਵਰਾਤਰੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਸਾਡੇ ਪੂਰੇ ਢਿੰਗੜਾ ਪਰਿਵਾਰ ਵੱਲੋਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਮੈਂ ਚਾਹੁੰਦਾ ਕਿ ਇਸ ਵਾਰ ਸਾਰਿਆਂ ਦੀ ਕਾਮਨਾਵਾਂ ਪੂਰੀਆਂ ਹੋਣ, ਜਿਹੜੇ ਕੰਮ ਸਰਕਾਰ ਦੇ ਰੁਕੇ ਹੋਣ ਉਹ ਵੀ ਪੂਰੇ ਹੋਣ। ਇਸ ਕਰਕੇ ਅਸੀਂ ਸ਼ਿਵਰਾਤਰੀ ਆਏ ਹਾਂ ਵੀ ਸਰਕਾਰ ਸਾਡੀ ਸਾਡੇ ਬਾਰੇ ਬਹੁਤ ਕੁਝ ਸੋਚੇ, ਵੀ ਸਾਡੇ ਸਾਡੇ ਕਲਚਰ ਬਾਰੇ। ਅੱਜ ਕੱਲ੍ਹ ਸਾਰਾ ਪੰਜਾਬ ਨਸ਼ਿਆਂ 'ਚ ਡੁੱਲਿਆ ਪਿਆ ਅਤੇ ਉਸ ਤੋਂ ਬਾਹਰ ਕੱਢੇ ਉਹਨੂੰ। ਆਹ ਜਿਹੜੇ ਸਾਰੇ ਉਰੇ ਨਜ਼ਾਰੇ ਲੈਣ ਆਏ ਨੇ, ਭੰਗ ਭੁੰਗ ਪੀਣ ਆਏ ਨੇ, ਅਸੀਂ ਉਹਨਾਂ 'ਚ ਨਹੀਂ ਹਾਂ ਅਤੇ ਅਸੀਂ ਉਰੇ ਮਹਾਦੇਵ ਦੇ ਭਗਤ ਹਾਂ ਪ ਪੱਕੇ ਅਤੇ ਜੇ ਕੋਈ ਵੀ ਨਸ਼ੇ ਨੁਸ਼ੇ ਸਾਡੇ ਸਾਹਮਣੇ ਕੋਈ ਕਰਦਾ ਨਾ, ਅਸੀਂ ਉਹਨੂੰ ਅੱਜ ਤੋਂ ਕਰਨ ਕਰਨ ਦਿੰਦੇ ਹਾਂ, ਨਾ ਕਦੀ ਕਰਨ ਦੇਵਾਂਗੇ। ਸਾਡੇ ਵੱਲੋਂ ਇਹੀ ਵਿਚਾਰ ਹੈ ਜੀ। ਧੰਨਵਾਦ ਜੀ।
ਅੱਜ ਮਹਾ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਸਮਾਣਾ 'ਚ ਕੀ ਸਾਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਅੱਜ ਹਰਿਦੁਆਰ ਤੋਂ ਕਾਵੜ ਲੈ ਕੇ ਸ਼ਿਵ ਭੋਲੇ ਤੇ ਜਲ ਚਾੜਨ ਵਾਸਤੇ ਸਮਾਣੇ ਤੋਂ ਨੀਅਰ ਅਬਾਊਟ ਡੇਢ ਦੋ ਸੌ ਮੁੰਡਿਆਂ ਦੀ ਜਿਹੜੀ ਕਾਵੜ ਯਾਤਰਾ ਸਮਾਣੇ ਪਹੁੰਚੀ, ਉਹਨਾਂ ਦਾ ਸਵਾਗਤ ਲਈ ਅਸੀਂ ਇੱਥੇ ਕ੍ਰਿਸ਼ਨਾ ਮਾਰਕੀਟ ਸ਼ਿਵ ਮੰਦਿਰ ਨੇੜੇ ਸਵਾਗਤ ਲਈ ਖੜ੍ਹੇ ਸੀਗੇ। ਬਹੁਤ ਬੱਚਿਆਂ 'ਚ ਜੋਸ਼ ਸੀਗਾ, ਬਹੁਤ ਹੁੰਮ ਹੁਮਾ ਕੇ ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦੇ ਹੋਏ ਉਹ ਪੰਚਮੁਖੀ ਮੰਦਿਰ 'ਚ ਪਹੁੰਚ ਰਹੇ ਨੇ। ਪਰਮਾਤਮਾ ਉਹਨਾਂ 'ਤੇ ਆਪਦਾ ਆਸ਼ੀਰਵਾਦ ਰੱਖੇ। ਜੈ।
ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਜੋ ਵੀ ਇੱਥੇ ਅਸੀਂ ਅੱਜ ਸਮਾਣਾ ਦੇ ਜਿਹੜਾ ਪੰਚਮੁਖੀ ਮੰਦਿਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਿਆ, ਪਰਮਾਤਮਾ ਜਿੰਨੇ ਵੀ ਉਰੇ ਸ਼ਰਧਾਲੂ ਆਏ ਨੇ, ਉਹਨਾਂ ਦੇ ਜੋ ਵੀ ਮਨੋਕਾਮਨਾ ਨੇ, ਪ੍ਰਭੂ ਉਹਨਾਂ ਦੇ ਸਾਰੀਆਂ ਪੂਰੀਆਂ ਕਰੇ ਔਰ ਹਮੇਸ਼ਾ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਸਰੀਰਕ ਤੰਦਰੁਸਤੀ ਰੱਖੇ ਔਰ ਸਾਰੀ ਦੁਨੀਆ ਵਿੱਚ ਸ਼ਾਂਤੀ ਪ੍ਰਭੂ ਬਣਾ ਕੇ ਰੱਖੇ। ਓਮ ਸ਼ਾਂਤੀ ਓਮ।